ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਇੱਕ ਵੀਡੀਓ ਆ, ਮੇਰਾ ਮਨ ਤਾਂ ਨਹੀਂ ਸੀ ਕਰ ਰਿਹਾ ਕਰਨ ਨੂੰ, ਪਤਾ ਨਹੀਂ ਤੁਸੀਂ ਪਹਿਲਾਂ ਵੇਖੀ ਵੀ ਹੋਊਗੀ, ਗੱਲਬਾਤ ਸੁਣੀ ਵੀ ਹੋਊਗੀ ਵੀਰ ਦੀ, ਪਰ ਨਾ ਗੱਲਾਂ ਬਾਤਾਂ ਮੈਨੂੰ ਠੀਕ ਲੱਗੀਆਂ ਵੀਰ ਦੀਆਂ। ਅਸੀਂ ਅਸਲ ਵਿੱਚ ਕਰਦੇ ਇਦਾਂ ਹੀ ਆ, ਹਨਾ? ਜਿਹੜੇ ਸਟਾਲ ਲੱਗੇ ਆ ਬਾਹਰ, ਉਹ ਵੀ ਸਾਡੇ ਹੀ ਆ। ਬੜਾ ਕੁਝ ਦੇਖਦੇ ਆ, ਬੜਾ ਕੁਝ ਸੁਣਦੇ ਆ। ਗੱਲ ਇਦਾਂ ਤਾਂ ਨਹੀਂ, ਜਿਹੜਾ ਕਹਿੰਦੇ ਹੁੰਦੇ ਨਾ ਵੀ ਧੂੰਆਂ ਨਿਕਲਦਾ, ਧੂੰਆਂ ਕਿਸੇ ਗੱਲ ਤੋਂ ਨਿਕਲਦਾ, ਇਦਾਂ ਨਹੀਂ ਨਿਕਲਦਾ ਗਾ। ਜੇ ਕੋਈ ਕਹਿੰਦਾ ਨਾ, ਗੱਲ ਤਾਂ ਕੁਛ ਹੈ, ਉਹਦੇ ਪਿੱਛੇ ਰਾਜ ਤਾਂ ਕੁਛ ਹੈ। ਸਮਝਣ ਵਾਲੀਆਂ ਜਿਹੜੀਆਂ ਲੌਜੀਕਲ ਗੱਲਾਂ ਹੁੰਦੀਆਂ ਨਾ, ਉਹ ਸਮਝਣੀਆਂ ਤਾਂ ਸਾਨੂੰ ਪੈਣੀਆਂ ਆ। ਮੈਂ ਵੀਡੀਓ ਚਾਲੂ ਕਰਦਾ, ਵੀਡੀਓ ਬਹੁਤ ਵੱਡੇ ਹੋ ਜਾਂਦੇ ਆ, ਆਪਣੀਆਂ ਵਿੱਚ ਗੱਲਾਂ ਹੋ ਜਾਂਦੀਆਂ ਆ। ਦੇਖੋ, ਕਈ ਵਾਰ ਨਾ ਕਈ ਗੱਲਾਂ ਨੂੰ ਸੋਚ ਕੇ ਸਮਝ ਕੇ ਇਹ ਫਿਰ ਨਾ ਦਰਦ ਵੀ ਹੁੰਦਾ ਬੰਦੇ ਨੂੰ ਵੀ ਕਰੀ ਕੀ ਜਾਂਦੇ ਹਾਂ ਅਸੀਂ, ਅਸੀਂ ਕਿਸੇ ਨੂੰ ਕਾਹਤੇ ਕਹੀ ਜਾਂਦੇ ਆ ਵੀ ਉਹ ਐਂ ਕਰਦਾ, ਉਹ ਐਂ ਕਰਦਾ। ਪਹਿਲਾਂ ਅਸੀਂ ਐਂ ਕਿਉਂ ਨਹੀਂ ਸੋਚਦੇ ਕਿ ਯਾਰ ਅਸੀਂ ਖੁਦ ਸਹੀ ਹਾਂ, ਹਨਾ? ਅਸੀਂ ਐਵੇਂ ਨਹੀਂ ਸੋਚਦੇ। ਮੈਂ ਫਿਰ ਚਲੋ ਵੀਡੀਓ ਥੋੜ੍ਹੀ ਬਹੁਤ ਲੰਬੀ ਹੋ ਜੂਗੀ। ਕਈ ਵਾਰ ਨਾ ਬੰਦਾ ਕਿਸੇ ਨਾਲ ਹੇਰਾ ਫੇਰੀ ਕਰਦਾ, ਜਿੱਦਾਂ ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਵੀ ਲੋਕ ਇੱਦਾਂ ਤਨਖਾਹ ਨਹੀਂ ਦਿੰਦੇ ਜਾਂ ਇੱਦਾਂ, ਹਨਾ, ਇੱਦਾਂ ਕਰਦੇ ਆ। ਉਹ ਲੋਕਾਂ ਦੇ ਨਾਲ ਹੁੰਦੀ ਤਾਂ ਹੈ, ਲੋਕਾਂ ਨਾਲ ਹੁੰਦੀ ਤਾਂ ਹੈ, ਲੇਕਿਨ ਸਮਝਦੇ ਨਹੀਂ। ਭਾਵੇਂ ਉਹਨਾਂ ਨੂੰ ਤੁਸੀਂ ਜਾ ਕੇ ਕਹਿ ਦਿਓ ਵੀ ਅੱਜ ਤੁਹਾਡਾ ਜਿਹੜਾ ਨੁਕਸਾਨ ਹੋਇਆ ਨਾ, ਉਹ ਮੇਰੀ ਵਜ੍ਹਾ ਨਾਲ ਹੋਇਆ, ਮੇਰੀ ਤਨਖਾਹ ਨਹੀਂ ਦਿੱਤੀ, ਮੇਰੇ ਤੁਸੀਂ ਪੈਸੇ ਨਹੀਂ ਮੋੜੇ, ਮੇਰੇ ਨਾਲ ਤੂੰ ਉਦੋਂ ਐਂ ਕੀਤੀ ਸੀ, ਤੇਰੇ ਨਾਲ ਤਾਂ ਹੋਇਆ, ਮੰਨਦੇ ਨਹੀਂ, ਉਹ ਮੰਨਦੇ ਨਹੀਂ। ਸੋ ਕਈ ਵਾਰ ਨਾ ਇਹ ਗੱਲਾਂ ਹੁੰਦੀਆਂ ਮੰਨ ਲੈਣੀਆਂ ਚਾਹੀਦੀਆਂ ਬੰਦੇ ਨੂੰ, ਸਾਰਾ ਕੁਝ ਸੈੱਟ ਹੋ ਜਾਂਦਾ ਹੈ, ਪਰ ਅਸੀਂ ਨਹੀਂ ਮੰਨਦੇ। ਰੌਲਾ ਇਹ ਆ ਵੀ ਅਸੀਂ ਮੰਨਣਾ ਨਹੀਂ ਗਾ, ਜੋ ਮਰਜ਼ੀ ਹੁੰਦਾ ਹੋਵੇ ਅਸੀਂ ਸਹੀ ਆ। ਅਸੀਂ ਜਦੋਂ ਮੰਨ ਲਿਆ ਨਾ, ਹੁਣ ਜਿਹੜੇ ਬੰਦੇ ਨੇ ਇਹ ਗੱਲ ਮੰਨ ਲਈ ਆ ਵੀ ਮੈਂ ਸਹੀ ਆ, ਮੈਂ ਤਾਂ ਸਹੀ ਆ, ਮੈਂ ਸਹੀ ਆ, ਉਹ ਇੱਕੋ ਹੀ ਗੱਲ ਕਹਿ ਰਿਹਾ ਕਿ ਮੈਂ ਸਹੀ ਆ, ਭਾਵੇਂ ਉਹਦੀ ਵਜ੍ਹਾ ਨਾਲ ਭਾਵੇਂ ਦੁਨੀਆ ਉੱਜੜਦੀ ਉੱਜੜ ਜੇ, ਭਾਵੇਂ ਧਰਤੀ ਗਰਕ ਜੇ, ਉਹਨੇ ਮੰਨ ਲਿਆ, ਉਹਦੇ ਮਨ ਨੇ ਮੰਨ ਲਿਆ ਵੀ ਮੈਂ ਸਹੀ ਆ, ਭਾਵੇਂ ਸਾਰੀ ਦੁਨੀਆ ਉਹਨੂੰ ਕਹੇ ਵੀ ਤੂੰ ਭਰਾਵਾ ਇੱਥੇ ਗਲਤ ਆ, ਉਹ ਕਹਿੰਦਾ ਨਹੀਂ ਮੈਂ ਸਹੀ ਆ। ਫਿਰ ਗੱਲ ਹੀ ਮੁੱਕ ਗਈ। ਜਦੋਂ ਇੱਕ ਬੰਦਾ ਮੰਨਣ ਲਈ ਤਿਆਰ ਹੀ ਨਹੀਂ ਵੀ ਉਹਨੇ ਗਲਤੀ ਕੀਤੀ ਆ, ਉਹਦੀ ਗਲਤੀ ਦੇ ਕਰਕੇ ਸਮਾਜ ਦਾ ਨੁਕਸਾਨ ਹੋਇਆ, ਉਹ ਮੰਨ ਹੀ ਨਹੀਂ ਰਿਹਾ, ਫਿਰ ਹੁਣ ਕੌਣ ਉਹਨੂੰ ਕਹੇ ਵੀ ਤੂੰ ਗਲਤ ਆ। ਚਲੋ ਚਲੋ ਵੀਰ ਜੀ।
ਖਾਲਿਸਤਾਨ ਦੇ ਖਿਲਾਫ ਪ੍ਰਚਾਰ ਕਰਨ ਦੇ ਨਾਲ ਨਾ ਤਾਂ ਸਾਡਾ ਕੋਈ ਫਾਇਦਾ ਹੋਣਾ ਹੈ, ਨਾ ਖਾਲਿਸਤਾਨ ਨੂੰ ਜਾਂ ਖਾਲਿਸਤਾਨ ਦੀ ਸੋਚ ਵਾਲੇ ਲੋਕਾਂ ਦਾ ਕੋਈ ਨੁਕਸਾਨ ਹੋਣਾ ਆ। ਪਰ ਲੌਜੀਕਲੀ ਪੁਆਇੰਟ ਆ, ਕੈਨੇਡਾ, ਅਮਰੀਕਾ ਦੇ ਵਿੱਚ ਮਿਲੀਅਨ ਬਿਲੀਅਨ ਡਾਲਰ ਲਾ ਕੇ ਤੁਸੀਂ ਆਰਗੇਨਾਈਜ਼ ਕਰਦੇ ਆ ਵੱਡੇ ਵੱਡੇ, ਠੀਕ ਆ, ਵੱਡੇ ਵੱਡੇ ਇਵੈਂਟਸ ਆਰਗੇਨਾਈਜ਼ ਕਰਦੇ ਆ ਤੁਸੀਂ, ਪਰ ਤੁਹਾਨੂੰ ਪੰਜਾਬ ਦੇ ਵਿੱਚ ਜਿਹੜੇ ਬਿਨਾਂ ਇਲਾਜ ਤੋਂ ਰੁਲ ਰਹੇ ਲੋਕ, ਉਹ ਤੁਹਾਨੂੰ ਦੀਂਹਦੇ ਨਹੀਂ ਹੈਗੇ।
ਇੱਥੇ ਲੋਕ ਸਾਰੇ ਕ੍ਰਿਸਚਨ ਬਣ ਰਹੇ ਆ। ਇੱਕ ਛੋਟੀਆਂ-ਛੋਟੀਆਂ ਘਰਾਂ ਦੀਆਂ ਜ਼ਰੂਰਤਾਂ, ਕਿਸੇ ਕੋਲ ਇਲਾਜ ਕਰਾਉਣ ਨੂੰ ਹਸਪੀਟਲ ਦੇ ਵਿੱਚ ਬਿੱਲ ਭਰਨ ਨੂੰ ਪੈਸੇ ਨਹੀਂ ਹੈਗੇ, ਉਹਨਾਂ ਨੂੰ ਕੋਈ ਆ ਕੇ ਆਪਸ਼ਨ ਦਿੰਦਾ ਹੈ ਕਿ ਤੁਸੀਂ ਪੂਰੀ ਫੈਮਿਲੀ ਕ੍ਰਿਸਚਨ ਬਣ ਜਾਓ, ਅਸੀਂ ਤੁਹਾਡਾ ਬਿੱਲ ਪੇ ਕਰ ਦਿੰਦੇ, ਤੁਹਾਡੇ ਬੱਚਿਆਂ ਨੂੰ ਪੜ੍ਹਾ ਦਿੰਦੇ ਆ, ਤੁਹਾਡੇ ਬੱਚਿਆਂ ਨੂੰ ਗੁੱਡ ਫਿਊਚਰ ਦੇਵਾਂਗੇ।
ਹੂੰ
ਐਦਾਂ ਦੇ ਛੋਟੇ-ਛੋਟੇ ਲਾਲਚਾਂ ਦੇ ਲਈ ਲੋਕ ਮਜਬੂਰ ਆ, ਮਜਬੂਰੀਆਂ ਕਰਕੇ ਵਿਕਦੇ ਆ। ਤੇ ਤੁਸੀਂ ਉਧਰ ਕਰੋੜਾਂ ਮਿਲੀਅਨ ਬਿਲੀਅਨ ਡਾਲਰ ਲਾ ਕੇ ਤੁਸੀਂ ਇਵੈਂਟ ਆਰਗੇਨਾਈਜ਼ ਕਰੀ ਜਾਂਦੇ ਆ।
ਹੂੰ
ਫਿਰ ਇਹ ਇੱਕ ਰਾਜਨੀਤਿਕ, ਇੱਕ ਪੋਲੀਟੀਕਲ ਤੁਹਾਡਾ ਮੁੱਦਾ ਨਹੀਂ ਹੈਗਾ ਤਾਂ ਫਿਰ ਕੀ ਆ? ਧਰਮ ਇਹਦੇ ਵਿੱਚ ਕਿੱਥੇ ਆ? ਧਰਮ ਨੀਤੀ ਪੂਰੇ ਖਾਲਿਸਤਾਨ ਦੇ ਮੋਰਚੇ ਦੇ ਵਿੱਚੋਂ ਧਰਮ ਧਰਮ ਨੂੰ ਸਾਬਤ ਕਰਕੇ ਦਿਖਾਓ, ਧਰਮ ਨੂੰ ਸਾਬਤ ਕਰੋ ਵੀ ਧਰਮ ਕਿੱਥੇ ਆ।
ਖਰੀਆਂ ਖਰੀਆਂ। ਸੋ ਇਹ ਗੱਲਾਂ ਬਾਤਾਂ ਆ ਭੈਣੋ ਭਰਾਵੋ, ਇਹ ਭਰਾ ਨੇ ਗੱਲਾਂ ਗਲਤ ਨਹੀਂ ਕਹੀਆਂ ਗਈਆਂ, ਗੱਲਾਂ ਹੋਰ ਵੀ ਬੜੀਆਂ ਹੁੰਦੀਆਂ, ਪਰ ਕੀ ਕਹੀਏ, ਕਿਹਨੂੰ ਕਹੀਏ, ਕੌਣ ਸੁਣਦਾ? ਬਸ ਹੋਣਾ ਉਦਣ ਹੀ ਆ ਜਿੱਦਣ ਕਿਸੇ ਨੇ ਗ੍ਰੰਥੀ ਸਿੰਘ ਨੇ ਸ੍ਰੀ ਸਾਹਿਬ ਲਾਹ ਕੇ ਰੱਖਤਾ, ਆਹ ਪਿਆ ਜੀ, ਆਹ ਪਈ ਤੁਹਾਡੀ ਦਸਤਾਰ, ਉਦਣ ਅਸੀਂ ਡਾਂਗ ਲੈ ਕੇ ਉਹਦੇ ਮਗਰ ਹੋਣਾ। ਬਈ ਗੱਲ ਇੱਥੇ ਗਾ, ਦੇਖੋ ਚੁੱਭਦੀਆਂ ਬਹੁਤ ਆ, ਜਿਹੜਾ ਸੱਚ ਹੁੰਦਾ ਨਾ ਚੁੱਭਦਾ ਬਹੁਤ ਆ। ਕਈਆਂ ਨੇ ਮੈਨੂੰ ਵੀ ਕਹਿਣਾ ਤੂੰ ਤਾਂ ਘੋਨਾ ਮੋਨਾ, ਕਿਤੇ ਪਰਨਾ ਬੰਨ੍ਹ ਲੈਨਾ, ਕਿਤੇ ਦਾੜ੍ਹੀ ਰੱਖ ਲੈਨਾ, ਕਿਤੇ ਕਟਾ ਲੈਨਾ। ਬਾਈ ਇੱਦਾਂ ਹੀ ਠੀਕ ਆ ਅਸੀਂ ਫਿਰ, ਅਸੀਂ ਫਿਰ ਇੱਦਾਂ ਹੀ ਠੀਕ ਆ। ਜੇ ਸਾਡੇ ਕਹਿੰਦਾ ਤੂੰ ਨਾਲ ਨਹੀਂ ਤੁਰਨਾ ਨਾ, ਫਿਰ ਸਾਨੂੰ ਤੁਰੇ ਫਿਰਨ ਦੇ ਜਿੱਥੇ ਫਿਰਦੇ ਹਾਂ ਅਸੀਂ। ਐਵੇਂ ਹੁੰਦਾ ਨਾ ਜ਼ਿੰਦਗੀ ਦੇ ਵਿੱਚ, ਸਾਨੂੰ ਕੋਈ ਕਹਿ ਦੇਵੇ ਵੀ ਹਾਂ ਜੀ ਤੂੰ ਮੇਰੇ ਨਾਲ ਨਹੀਂ ਤੁਰਿਆ, ਮੈਂ ਤੈਨੂੰ ਉਦੋਂ ਕਿਹਾ ਸੀ। ਕਿਹਾ ਤਾਂ ਮੈਂ ਵੀ ਸੀ ਬਾਈ, ਕਿਹਾ ਤਾਂ ਮੈਂ ਵੀ ਸੀ ਵੀ ਮੇਰੀਆਂ ਥੋੜ੍ਹੀਆਂ ਜਿਹੀਆਂ ਜ਼ਰੂਰਤਾਂ ਐ ਪੂਰੀਆਂ ਹੋ ਜਾਣ, ਹੈ ਨਾ, ਪਰ ਸੁਣੀ ਤਾਂ ਤੈਂ ਵੀ ਨਹੀਂ। ਖਾਲੀ ਐਵੇਂ ਕੌਣ ਤੁਰਿਆ ਫਿਰੇ ਕਿਸੇ ਦੇ ਨਾਲ, ਖਾਲੀ ਕੌਣ ਤੁਰਿਆ ਫਿਰੇ? ਆ ਪਿੱਛੇ ਜਿਹੇ ਇੱਕ ਦਿਨ ਵੀਡੀਓ ਆਈ ਸੀ ਨਾ, ਉਹ ਗ੍ਰੰਥੀ ਸਿੰਘ ਨੇ ਸ੍ਰੀ ਸਾਹਿਬ ਲਾਹ ਕੇ ਕਹਿੰਦੇ ਵੀ ਆਇਆ। ਸਾਡੇ ਅਨੂਪਗੜ੍ਹ ਦੇ ਵਿੱਚ ਵੀ ਇੱਕ ਵਾਰ ਇੱਦਾਂ ਹੋਇਆ ਸੀਗਾ, ਅਤੇ ਚੰਗਾ ਸੋਹਣਾ ਸਰਦਾਰ ਸੀ, ਉਹਨੇ ਪੂਰੇ ਕੇਸ ਕੱਟ ਦਿੱਤੇ ਸੀ ਆਪ। ਸੁਣੋ ਭਾਈ, ਸੁਣਨਾ ਪੈਣਾ। ਇੱਦਾਂ ਖਾਲਿਸਤਾਨ ਜਿੰਦਾਬਾਦ, ਫਲਾਣਾ ਜਿੰਦਾਬਾਦ, ਢਮਕਾਣਾ ਜਿੰਦਾਬਾਦ, ਇੱਦਾਂ ਜਿੰਦਾਬਾਦ ਕੁਛ ਨਹੀਂ ਹੋਣਾ ਗਾ, ਕੁਛ ਵੀ ਨਹੀਂ। ਪਾਈ ਜਾਓ ਰੌਲਾ। ਲੋਕ ਇੰਨੇ ਖਚਰਾ ਨਹੀਂ ਗੇ, ਉੱਲੂ ਨਹੀਂ ਰਹਿ ਗਏ ਗੇ ਲੋਕ, ਹੁਣ ਲੋਕ ਸਮਝਦਾਰ ਹੋ ਗਏ ਆ, ਠੀਕ ਆ। ਬਾਕੀ ਗੱਲ ਰਹੀ ਸਿੰਘ ਸਜਣ ਦੀ ਜਾਂ ਸਿੱਖੀ ਦੀ, ਬਈ ਮੇਰੇ ਕੋਲ ਤਾਂ ਸਿੱਧੀਆਂ ਜਿਹੀਆਂ ਗੱਲਾਂ ਆ। ਜਿਹਦੇ ਨਾਲ ਸਾਨੂੰ ਪਿਆਰ ਆ ਨਾ, ਜੇ ਗੁਰੂ ਸਾਹਿਬ ਨਾਲ ਸਾਨੂੰ ਪਿਆਰ ਆ, ਹੈ ਨਾ, ਤਾਂ ਫਿਰ ਕੋਈ ਜ਼ਰੂਰੀ ਨਹੀਂ, ਮੈਨੂੰ ਨਹੀਂ ਲੱਗਦਾ ਗਾ, ਹੈ ਨਾ। ਹਾਂ, ਸਮਝਦੇ ਹਾਂ ਇਸ ਗੱਲ ਨੂੰ ਵੀ ਗੁਰੂ ਸਾਹਿਬ ਨੂੰ ਫਿਰ ਕਿਹੜਾ ਜ਼ਰੂਰੀ ਸੀ ਵੀ ਸਾਡੇ ਵਾਸਤੇ ਇੰਨਾ ਕੁਛ ਕਰਨਾ, ਉਹਨਾਂ ਨੂੰ ਵੀ ਕੋਈ ਜ਼ਰੂਰੀ ਨਹੀਂ ਸੀਗਾ। ਲੇਕਿਨ ਕੁਛ ਗੱਲਾਂ ਤੋਂ ਨਾ ਫਿਰ ਦਰਦ ਹੁੰਦਾ, ਜਦੋਂ ਆਪਦੇ ਸਤਾਉਣ, ਆਪਦੇ ਤੰਗ ਕਰਨ ਨਾ, ਫਿਰ ਬੰਦਾ ਕਈ ਵਾਰ ਨਾ ਪਿੱਛੇ ਹਟ ਜਾਂਦਾ ਹੈ। ਸੋ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.